ਲੁਧਿਆਣਾ ਸਿੱਧਵਾਂ ਨਹਿਰ ਦੇ ਨਾਲ ਜਿਹੜਾ ਬਣਿਆ ਦੱਖਣੀ ਬਾਈਪਾਸ ਹੈ, ਦੱਖਣੀ ਬਾਈਪਾਸ ਦੇ ਉੱਪਰ ਅੱਜ ਤਕਰੀਬਨ ਦਸ ਵਜੇ ਦੇ ਕਰੀਬ ਦੀ ਗੱਲ ਹੈ ਕਿ ਜਿਹੜੇ ਆ ਚੱਲਦੀ ਕਾਰ ਨੂੰ ਜਿਹੜੀ ਹੈ ਅੱਗ ਲੱਗ ਗਈ। ਅੱਗ ਕਿਉਂ ਲੱਗੀ, ਫਿਲਹਾਲ ਜਿਹੜੇ ਆ ਕਾਰਨਾਂ ਦਾ ਜਿਹੜਾ ਨਹੀਂ ਪਤਾ ਲੱਗ ਸਕਿਆ ਔਰ ਜਿਹੜਾ ਟ੍ਰੈਫਿਕ ਹੈ ਪ੍ਰੋਪਰ ਤੌਰ ਤੇ ਇੱਕ ਪਾਸਿਓਂ ਰੋਕ ਦਿੱਤਾ ਗਿਆ ਹੈ ਤਾਂ ਕਿ ਜਿਹੜਾ ਜਾਨੀ ਤੇ ਮਾਲੀ ਨੁਕਸਾਨ ਕਿਸੇ ਦਾ ਹੋਰ ਨਾ ਹੋ ਸਕੇ। ਤਾਂ ਇਸ ਵਕਤ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਮੌਜੂਦ ਹੋਇਆ, ਗੱਲਬਾਤ ਕਰਦੇ ਆ। ਸਰ, ਕਿੰਨੇ ਕੁ ਵਜੇ ਦੀ ਜਿਹੜੀ ਗੱਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਜੀ ਅਸੀਂ ਥੋੜ੍ਹੀ ਦੇਰ ਪਹਿਲਾਂ ਇਸ ਨਗਰ ਪੁਲ ਤੇ ਗਸ਼ਤ ਕਰਦੇ ਆ ਰਹੇ ਸੀਗੇ, ਜਦੋਂ ਅਸੀਂ ਦੇਖਿਆ ਵੀ ਅੱਗੇ ਜਿਹੜੀ ਟ੍ਰੈਫਿਕ ਹੈ ਉਹ ਰੁਕ ਗਈ ਹੈ। ਮੌਕੇ ਤੇ ਅਸੀਂ ਪਹੁੰਚ ਕੇ ਦੇਖਿਆ, ਪਤਾ ਕੀਤਾ ਰਾਹਗੀਰਾਂ ਤੋਂ, ਕਹਿੰਦੇ ਜੀ ਅੱਗੇ ਕਿਸੇ ਕਾਰ ਨੂੰ ਅੱਗ ਲੱਗੀ। ਅਸੀਂ ਆਪਣੀ ਗੱਡੀ ਉੱਥੇ ਹੀ ਖੜੀ ਕਰਕੇ ਰੋਡ ਦੀ ਪੈਦਲ ਚੱਲ ਕੇ ਅਸੀਂ ਆ ਕੇ ਜਲਦੀ ਜਲਦੀ ਆਮ ਜਿਹੜੀ ਕਾਰਾਂ ਨੇ, ਜਿਹੜੀ ਟ੍ਰੈਫਿਕ ਹੈ, ਉਹਨੂੰ ਉਹਨੂੰ ਸਾਰੇ ਨੂੰ ਰੋਕ ਚੰਗੀ ਤਰ੍ਹਾਂ ਰੋਕਿਆ। ਰੋਕ ਕੇ ਉਸ ਤੋਂ ਬਾਅਦ ਪਬਲਿਕ ਨੂੰ ਇਸ ਸਮਝਾਇਆ ਵੀ ਅੱਗੇ ਨਹੀਂ ਜਾਣਾ। ਉਸ ਤੋਂ ਬਾਅਦ ਅਸੀਂ ਪਾਣੀ ਦਾ ਪ੍ਰਬੰਧ ਕੀਤਾ। ਲਾਗੇ ਪੰਪ ਸੀਗਾ ਇੱਕ, ਕੋਈ ਜਾ ਰਿਹਾ ਸੀਗਾ ਆਰਐਮਸੀ ਦਾ ਟਰੱਕ, ਉਹਨੂੰ ਰੋਕ ਕੇ ਉਹਦੇ ਤੋਂ ਪਾਣੀ ਲੈ ਕੇ ਜਿਹੜੀ ਅੱਗ ਸੀਗੀ ਉਹਨੂੰ ਅੱਗ ਨੂੰ ਸ਼ਾਂਤ ਕੀਤਾ। ਹੁਣ ਅਸੀਂ ਜਦੋਂ ਅੱਗ ਬੁਝ ਗਈ ਹੈ, ਟ੍ਰੈਫਿਕ ਚਲਾ ਦਿੱਤਾ ਹੈ। ਟ੍ਰੈਫਿਕ ਥੋੜ੍ਹਾ ਸਲੋ ਚੱਲ ਰਿਹਾ ਹੈ। ਤੇ ਅਸੀਂ ਆਪਣਾ ਰਿਕਵਰੀ ਜਾਂ ਹੋਰ ਵੀ ਕੋਈ ਵੀ ਜਿਹੜੀ ਗੱਡੀ ਹੈ ਜਿਹਦੇ ਨਾਲ ਇਹ ਕਾਰ ਸਾਈਡ ਤੇ ਹੋ ਸਕਦੀ ਹੈ, ਉਹਨੂੰ ਕਾਲ ਕੀਤੀ ਹੈ। ਜਿੱਦਾਂ ਹੀ ਉਹ ਸਾਡੇ ਕੋਲ ਪਹੁੰਚ ਜਾਂਦੀ ਹੈ, ਇਹ ਕਾਰ ਅਸੀਂ ਸਾਈਡ ਤੇ ਕਰਵਾ
ਕਿੰਨੇ ਕੁ ਵਿਅਕਤੀ ਇੱਥੇ ਮੌਜੂਦ ਸੀਗੇ, ਕੁਝ ਪਤਾ ਲੱਗਿਆ?
ਜੀ, ਪਤਾ ਲੱਗਿਆ ਵੀ ਇਹ ਕਾਰ ਦੇ ਵਿੱਚ ਸ਼ਾਇਦ ਦੋ ਆਦਮੀ ਸੀਗੇ, ਉਹ ਦੋਨੋਂ ਆਦਮੀ ਸਹੀ ਸਲਾਮਤ ਨੇ। ਉਹ ਪਹਿਲਾਂ ਹੀ ਹਾਦਸੇ ਤੋਂ ਪਹਿਲਾਂ ਨਿਕਲ ਚੁੱਕੇ ਸੀ।
ਚਲੇ ਗਏ, ਠੀਕ ਹੈ। ਤੇ ਹੋਰ ਕੋਈ ਜਾਨੀ ਜਾਂ ਨੁਕਸਾਨ ਤਾਂ ਨਹੀਂ ਹੈਗਾ ਕਿਸੇ ਇਲਾਵਾ?
ਨਹੀਂ ਨਹੀਂ ਜਿੱਥੇ ਤੱਕ ਮੈਨੂੰ ਪਤਾ ਲੱਗਿਆ ਵੀ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਤੇ ਕਾਰ ਜਿਹੜੀ ਹੈ ਜ਼ਰੂਰ ਚੱਲ ਗਈ ਹੈ, ਬਟ ਜਾਨੀ ਨੁਕਸਾਨ ਤੋਂ ਬਚਾਅ।
ਟ੍ਰੈਫਿਕ ਚੱਲਦਾ ਹੋ ਗਿਆ।
ਹਾਂਜੀ, ਟ੍ਰੈਫਿਕ ਚੱਲ ਰਿਹਾ।
ਸੋ ਅ, ਪੁਲਿਸ ਪ੍ਰਸ਼ਾਸਨ ਦੇ ਦੱਸਣ ਮੁਤਾਬਕ ਕਿਸੇ ਤਰ੍ਹਾਂ ਦਾ ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਿਹੜੇ ਵਿਅਕਤੀ ਵਿੱਚ ਮੌਜੂਦ ਸਨ ਉਹਨਾਂ ਦਾ ਜਿਹੜਾ ਬਚਾਅ ਹੋ ਗਿਆ ਆ। ਇੱਕ ਮੌਕੇ ਦਾ ਗਵਾਹ ਵੀ ਜਿਹੜਾ ਇੱਥੇ ਮੌਜੂਦ ਆ, ਗੱਲਬਾਤ ਕਰਦੇ ਆ। ਇਹ ਕਿੰਨੇ ਕੁ ਵਜੇ ਦੀ ਘਟਨਾ ਆ?
ਭਾਜੀ, ਇਹ ਹੋ ਗਿਆ ਘੰਟਾ ਕੁ ਇਦੋਂ ਪਹਿਲਾਂ, ਘੰਟਾ ਘੰਟਾ ਡੇਢ ਘੰਟਾ ਕੁ ਹੋ ਗਿਆ ਚੀਜ਼ ਨੂੰ ਪਹਿਲਾਂ, ਜਦੋਂ ਸਟਾਰਟਿੰਗ ਦੇ ਵਿੱਚ ਮਤਲਬ ਚੰਗਿਆੜੀ ਸੀ ਇੱਕ ਛੋਟੀ ਜਿਹੀ, ਸ਼ਾਰਟ ਸਰਕਟ ਕਹਿ ਸਕਦੇ ਹਾਂ ਸਰ, ਜਿਸ ਤਰ੍ਹਾਂ ਅਸੀਂ ਦੇਖਿਆ ਸ਼ਾਰਟ ਸਰਕਟ ਹੋਈ ਹੈ ਗੱਡੀ, ਉਹ ਤੋਂ ਹੀ ਜਿਉਂ ਜਿਉਂ ਵੱਧਦੀ ਵੱਧਦੀ ਵੱਧਦੀ, ਜਿਹੜੇ ਬੰਦੇ ਸੀਗੇ ਚਲੋ ਮਾਲਕ ਦੀ ਕਿਰਪਾ ਨਾਲ ਬਚ ਗਏ ਨੇ, ਠੀਕ ਨੇ।
ਫਾਇਰ ਬ੍ਰਿਗੇਡ ਨੂੰ ਕਰਿਆ ਗਿਆ ਸੀ?
ਫਾਇਰ ਬ੍ਰਿਗੇਡ ਨੂੰ ਇੱਥੋਂ ਸਾਨੂੰ ਸੁਣਨ ਚ ਆਇਆ ਵੀ ਕਾਲ ਕੀਤੀ ਆ, ਪਰ ਰੋਡ ਦੇ ਜਾਮ ਕਰਕੇ ਲਾ ਲਓ ਜਾਂ ਕੋਈ ਦਿੱਕਤ ਕਰਕੇ ਫਾਇਰ ਬ੍ਰਿਗੇਡ ਨਹੀਂ ਪਹੁੰਚੀ, ਜਾਂ ਉਹਦੇ ਵਿੱਚ ਕੋਈ ਸਮਝ ਨਹੀਂ ਆਈ ਵੀ ਕਿਉਂ ਨਹੀਂ।
ਅੱਗ ਤੇ ਕਿੱਦਾਂ ਕਾਬੂ ਪਾਇਆ ਗਿਆ ਆਮ?
ਅੱਗ ਦੇ ਵਿੱਚ ਫਿਰ ਸਾਰਿਆਂ ਨੇ ਅਸੀਂ ਰਲ ਮਿਲ ਕੇ ਬਾਲਟੀਆਂ ਚੱਕੀਆਂ, ਫਿਰ ਇੱਕ ਦੋ ਟੈਂਕਰ ਰੋਡ ਤੇ ਜਾਂਦੇ ਸੀ ਉਹਨਾਂ ਨੂੰ ਵੀ ਰੋਕਿਆ ਉਹਨਾਂ ਦੀ ਮਦਦ ਨਾਲ, ਤੇ ਪੰਪ ਵਾਲਿਆਂ ਦੇ ਬਾਲਟੀਆਂ ਚੱਕੀਆਂ, ਬਾਲਟੀਆਂ ਸਾਰੇ ਜਿੰਨੇ ਯਾਰ ਦੋਸਤ ਖੜੇ ਜਾਂ ਮਿੱਤਰ ਜਿੰਨੇ ਵੀ ਵਿਚਾਰੇ ਖੜੇ, ਸਾਰਿਆਂ ਨੇ ਅੱਗ, ਸਰਦਾਰ ਜੀ ਨੇ ਵੀ ਬਾਲਟੀਆਂ ਪਾਈਆਂ, ਨਾਲ ਭਰਾ ਨੇ, ਸਾਰਿਆਂ ਨੇ ਰਲ ਮਿਲ ਕੇ ਜੀ ਅੱਗ ਤੇ ਬਹੁਤ ਮੁਸ਼ਕਲ ਕਾਬੂ ਪਾਇਆ, ਠੀਕ ਹੈ ਜੀ। ਪਰ ਇਹਦੇ ਵਿੱਚ ਇਹ ਹੈ ਵੀ ਦੇਖੋ।
ਜਦੋਂ ਵੀ ਕਾਲ ਕਰਦੇ ਨੇ ਫਾਇਰ ਬ੍ਰਿਗੇਡ ਨੂੰ, ਟਾਈਮ ਤੇ ਸਭ ਪਹੁੰਚਣਾ ਚਾਹੀਦਾ, ਕਿਉਂਕਿ ਵੱਡੀ ਗੱਲ ਹੈ, ਰਾਹਤ ਹੈ ਵੀ ਦੋਨੇ ਜੋ ਤੇ ਪਹੁੰਚ ਜਾਂਦੀ ਤਾਂ ਗੱਡੀ ਉਹ ਬਚਾ ਸਕਦੇ, ਉਹ ਤਾਂ ਬਚ ਗਏ ਸੀ ਜੀ, ਗੱਡੀ ਵੀ ਬਚ ਸਕਦੀ ਸੀ, ਗੱਡੀ ਵੀ ਬਚ ਸਕਦੀ, ਕਿਉਂਕਿ ਇੱਕ ਚੰਗਿਆੜੀ ਦਾ ਰੂਪ ਨੇ ਇੱਕ ਬਲਾਸਟ ਲੈ ਲਿਆ।
ਤੁਹਾਡਾ ਕਹਿਣ ਦਾ ਭਾਵ ਜੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚਦੀ ਤਾਂ ਸ਼ਾਇਦ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਇਆ ਜਾ ਸਕਦਾ।
ਚੰਗਿਆੜੀ ਸੀ ਛੋਟੀ ਜੀ, ਪਰ ਜਿਉਂ ਨਾ ਪਹੁੰਚਣ ਕਰਕੇ।
ਕਾਰਨਾਂ ਦਾ ਪਤਾ ਲੱਗਿਆ ਵੀ ਕੀ ਕਾਰਨ ਹੋਏ ਨੇ ਜਿਹੜਾ ਇਹਦਾ?
ਕਾਰਨ ਭਾਜੀ ਕੋ ਲੱਗਿਆ ਨੇ, ਜਦੋਂ ਗੱਡੀ ਹਿੱਟ ਹੋਈ ਆ, ਆਪਣਾ ਹੀਟ ਹੋਈ ਆ, ਉਹਦੇ ਕਾਰਨ ਗੱਡੀ ਨੂੰ ਅੱਗ ਲੱਗ ਗਈ।
ਸ਼ਾਰਟ ਸਰਕਟ ਹੀ ਦੱਸ ਰਿਹਾ।
ਸ਼ੋਰਟ ਸਰਕਟ ਤਾਰਾਂ ਨੂੰ ਸਰਕਟ ਹੋ ਗਿਆ ਤੇ ਗੱਡੀ ਨੂੰ ਅੱਗ ਲੱਗ ਗਈ ਸੀ।
ਸੋ ਦੱਸਣ ਮੁਤਾਬਕ ਇਹੀ ਹੈ ਕਿ ਕਿਸੇ ਦੇ ਤਰ- ਅ, ਕਿਸੇ ਵੀ ਤਰ੍ਹਾਂ ਦਾ ਜਿਹੜਾ ਜਾਨੀ ਨੁਕਸਾਨ ਹੈ ਉਸ ਤੋਂ ਬਚਾ ਰਿਹਾ ਹੈ, ਪਰ ਜਿਹੜਾ ਮਾਲੀ ਨੁਕਸਾਨ ਉਹ ਤਸਵੀਰਾਂ ਦੇ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਹੋ ਗਿਆ। ਔਰ ਮੌਕੇ ਦੇ ਗਵਾਹ ਜਿਹੜੇ ਨੇ ਉਹਨਾਂ ਨੇ ਦੱਸਿਆ ਕਿ ਫਾਇਰ ਬ੍ਰਿਗੇਡ ਨੂੰ ਅ, ਫੋਨ ਕੀਤਾ ਗਿਆ ਸੀ, ਪਰ ਕਿਸੇ ਕਾਰਨ ਕਰਕੇ ਜਿਹੜਾ ਹੈ ਫਾਇਰ ਬ੍ਰਿਗੇਡ ਨਹੀਂ ਮੌਕੇ ਤੇ ਪਹੁੰਚੀ। ਆਮ ਲੋਕਾਂ ਦੇ ਸਹਿਯੋਗ ਦੇ ਨਾਲ ਟ੍ਰੈਫਿਕ ਪੁਲਿਸ ਮੁਲਾਜ਼ਮ ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ, ਤੇ ਉਹਨਾਂ ਨੇ ਵੀ ਜਿਹੜਾ ਆਮ ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਆ ਅੱਗ ਦੇ ਉੱਤੇ ਕਾਬੂ ਪਾਇਆ ਆ। ਜਿਹੜਾ ਟ੍ਰੈਫਿਕ ਹੈ ਉਹ ਇੱਕ ਪਾਸੇ ਰੋਕਿਆ ਗਿਆ ਸੀ ਜਿਹੜਾ, ਉਹ ਤਸਵੀਰਾਂ ਦੇ ਵਿੱਚ ਮੈਂ ਇੱਕ ਵਾਰੀ ਦਿਖਾ ਦੇਵਾਂ ਕਿ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਦੁਬਾਰਾ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਟ੍ਰੈਫਿਕ ਰੋਕਿਆ ਗਿਆ ਸੀ ਤਾਂ ਕਿ ਜਿਹੜਾ ਹੋਰ ਲੋਕਾਂ ਦਾ ਜਿਹੜਾ ਨੁਕਸਾਨ ਨਾ ਹੋ ਸਕੇ। ਜਿਹੜੀ ਹੈ ਮੌਕੇ ਦੀ ਜਾਣਕਾਰੀ ਜਿਹੜੀ ਹੈ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸਹਿਯੋਗੀ ਸਾਥੀ ਮੰਗੇ ਦੇ ਨਾਲ ਮੈਂ ਸੁਰਜੀਤ ਸਿੰਘ, KDT NEWS ਟੀਵੀ, ਧੰਨਵਾਦ।